ਹਾਂਜੀ, ਕੀ ਹਾਲ ਆ ਜੀ ਸਾਰਿਆਂ ਦਾ? ਇੱਕ ਹੋਰ ਨਵੀਂ ਸਵੇਰ ਤੇ ਆਪਾਂ ਪੀਂਦੇ ਪਏ ਹਾਂ ਚਾਹ ਜੀ। ਤੇ ਆਪਾਂ ਰਾਤ ਪਹੁੰਚ ਗਏ ਸੀ ਮੈਕਲੋਡਗੰਜ। ਥੋੜ੍ਹਾ ਜਿਹਾ ਉੱਪਰ ਥੱਲੇ ਹੋ ਗਿਆ, ਪਰ ਸਹੀ ਬੰਨਿਆ ਗਿਆ। ਤੇ ਆਪਾਂ ਤਿੱਬਤ ਦਾ ਹੁਣ ਅੱਗੇ ਬਗਾਸੂ ਟੈਂਪਲ ਦੇਖਾਂਗੇ ਤੇ ਧਰਮਸ਼ਾਲਾ ਵਗੈਰਾ ਜਾਵਾਂਗੇ। ਥੋੜ੍ਹਾ ਜਿਹਾ ਜ਼ੁਕਾਮ ਹੋਇਆ ਪਿਆ ਜੀ। ਇੱਧਰ ਠੰਡ ਆ ਥੋੜ੍ਹੀ ਜਿਹੀ, ਮੀਂਹਾਂ ਕਰਕੇ ਠੰਡ ਹੋਈ ਪਈ ਆ। ਤੇ ਆਪਾਂ ਨਾਡੀ ਵੱਲ ਵੀ ਜਾਵਾਂਗੇ, ਨਾਡੀ ਦਾ ਟੌਪ ਦੇਖਾਂਗੇ, ਟੌਪ ਪੁਆਇੰਟ ਦੇਖਾਂਗੇ ਆਪਾਂ। ਚਲੋ ਮਿਲਦੇ ਹਾਂ ਅਗਲੇ ਸਫ਼ਰ 'ਚ। ਵਿਊ ਚੈੱਕ ਕਰੋ ਸੁਬਾਹ ਸੁਬਾਹ ਦਾ। ਤੇ ਆਪਾਂ ਉੱਪਰੋਂ ਥੱਲੇ ਆਏ ਸੀ। ਇੱਧਰ ਘਰ ਵਗੈਰਾ ਹੈਗੇ ਆ। ਇਹ ਗੈਸਟ ਹਾਊਸ ਹੈ ਜੀ, ਰਹਿਣਾ ਹੋ ਤਾਂ ਇੱਧਰ ਰਹਿ ਸਕਦੇ हैं। ये मसाज है, मसाज का Roma residence home stay room available. Guest house में कितने का मिलता है इधर?
हैं?
गेस्ट हाउस कितने का मिलता है इधर?
मिल जाएगा 800, 1000 का रूम।
उससे कम नहीं? ओके।
कितने लोग हैं?
नहीं, मैं तो वैसे पूछ रहा हूँ नॉलेज के लिए। ਆਪਾਂ ਚੱਲਦੇ ਹਾਂ। ਇਹ ਹੈ ਜੀ ਤਿੱਬਤੀਅਨ ਟੈਂਪਲਸ। ਵੀਡੀਓ कैसे? ऐसे के बने?
नीचे पकड़, नीचे, नीचे पकड़।
ਤੇ ਇੱਧਰ ਇਹਨਾਂ ਦਾ ਤਿੱਬਤੀਅਨ ਭਾਸ਼ਾ 'ਚ ਲਿਖਿਆ ਹੋਇਆ ਜੀ।
ट्रांसलेट कर।
ਹਾਂ, ਤੁਸੀਂ ਦੇਖ ਸਕਦੇ ਹੋ, ਇਹ ਸਤੂਪ ਆ ਇਹਨਾਂ ਦਾ, ਸਤੂਪ ਕਹਿੰਦੇ ਇਹਨੂੰ।
ਤੇ ਆਪਣੇ ਸਾਹਮਣੇ ਤਿੱਬਤੀਅਨ ਟੈਂਪਲ, ਜਿੱਥੇ ਆਪਾਂ ਹੁਣ ਜਾ ਕੇ ਆਏ ਹਾਂ। ਤੇ ਤਿੱਬਤੀਅਨ ਲੋਕ ਇੱਥੇ ਬਹੁਤ ਹੀ ਜ਼ਿਆਦਾ ਤਾਦਾਦ 'ਚ ਨੇ। ਤੇ ਆਪਾਂ ਅੱਗੇ ਨੂੰ ਜਾਂਦੇ ਹੋਏ ਇੱਕ ਹੋਰ ਟੈਂਪਲ ਵੱਲ। ਬੌਧ ਧਰਮ ਇੱਧਰ ਜ਼ਿਆਦਾ, ਲੇਹ ਲਦਾਖ ਵੱਲ ਵੀ ਬੁੱਧ ਧਰਮ ਬਹੁਤ ਹੈ ਤੇ ਟੂਰਿਸਟ ਵਗੈਰਾ ਇੱਧਰ ਬਹੁਤ ਜ਼ਿਆਦਾ ਆਉਂਦੇ ਰਹਿੰਦੇ ਆ ਜੀ। ਤੇ ਆਪਾਂ ਅੱਗੇ ਨੂੰ ਜਾਂਦੇ ਹੋਏ ਤੁਹਾਨੂੰ ਉਸ ਟੈਂਪਲ ਤੱਕ ਲੈ ਕੇ ਜਾਂਦੇ ਹਾਂ ਤੇ ਆਪਾਂ ਜਾ ਕੇ ਮਿਲਦੇ ਹਾਂ ਉੱਥੇ। ਤੇ ਆ ਜੀ ਆਪਾਂ ਨੂੰ ਇੱਕ ਸਕੂਲ ਮਿਲਿਆ, ਇਹ ਤਿੱਬਤੀਅਨ ਸਕੂਲ ਆ ਜੀ। ਤੇ ਆਪਾਂ ਅੰਦਰ ਜਾ ਕੇ ਗੱਲਬਾਤ ਕਰਦੇ ਹਾਂ। ਹੈਲੋ। ਇੱਧਰ ਬਈ ਨਵਾਂ ਸਕੂਲ ਜਿਹਾ ਬਣਦਾ ਪਿਆ ਤਿੱਬਤੀਅਨ ਦਾ। ਆਪਾਂ ਇੱਧਰੋਂ ਐਂਟਰੀ ਕੀਤੀ ਸੀ ਤੇ ਆ ਬਣਦਾ ਪਿਆ ਜੀ ਇੱਧਰ। ਥੱਲੇ ਆਹ ਸੜਕ ਤੋਂ ਆਪਾਂ ਆਏ ਇੱਧਰੋਂ। ਇੱਕ ਮਿਲਿਆ ਜੀ ਆਪਾਂ ਨੂੰ ਤਿੱਬਤੀਅਨ ਰੈਸਟੋਰੈਂਟ, ਦਰਥ ਹਾਊਸ। ਤੇ ਆਪਾਂ ਇੱਧਰੋਂ ਹੀ ਤੇ ਇੱਧਰੋਂ ਪਹਾੜਾਂ ਦਾ ਵਿਊ ਚੈੱਕ ਕਰੋ। ਇਹ ਆਂਦਾ ਜੀ ਰਸਤਾ ਧਰਮਕੋਟ ਨੂੰ ਤੇ ਉਹ ਥੱਲੇ ਜਿਹੜਾ ਰਸਤਾ ਉਹ ਜਾਂਦਾ ਜੀ ਨਾਡੀ ਨੂੰ। ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਧਰਮਕੋਟ ਪਹੁੰਚਿਆ ਜਾਵੇ। ਤੇ ਇੱਧਰ ਰਿਸੋਰਟ ਵਗੈਰਾ ਬਣੇ ਹੋਏ ਆ, ਸ਼ਕਾਰਦੂ ਹਾਊਸ। ਤੇ ਇੱਧਰ ਆਪਣੇ ਤਿੱਬਤੀਅਨ ਹਸਪੀਟਲ ਹੈ ਜੀ।
ਤਿੱਬਤ ਵਾਲਿਆਂ ਦਾ। ਤੇ ਇੱਧਰ ਸਾਰੇ ਘਰ ਵਗੈਰਾ ਲੋਕਾਂ ਦੇ ਬਣੇ ਹੋਏ, ਇੱਧਰ ਰਹਿਣ ਸਹਿਣ ਲੋਕਾਂ ਦਾ। ਇਹ ਰੋਡ ਵੀ ਧਰਮਕੋਟ ਨੂੰ ਜਾਂਦਾ ਏ। ਇਹ ਲੰਬਾ ਹੋ ਕੇ ਜਾਂਦਾ ਥੋੜ੍ਹਾ ਜਿਹਾ, ਉਹ ਸਿੱਧਾ ਜਾਂਦਾ, ਉਹ 4 ਕਿਲੋਮੀਟਰ ਦਾ, 2 ਕਿਲੋਮੀਟਰ ਦਾ ਸਿੱਧਾ ਰਸਤਾ। ਇਹ ਜ਼ਿਆਦਾ ਲੰਬਾ ਹੋ ਕੇ ਚਲਾ ਜਾਂਦਾ ਜੀ। ਇੱਧਰ ਬੋਰਡ ਲੱਗਾ ਜੀ ਸਾਈਕਲਿੰਗ ਟਰੈਕਿੰਗ ਵਾਲਿਆਂ ਦਾ ਜੀ। ਇੱਧਰ ਸਾਈਕਲਿੰਗ ਟਰੈਕਿੰਗ ਵਾਲੇ ਦਾ ਹੁੰਦਾ ਜੀ, ਕਿਸੇ ਨੇ ਸਾਈਕਲਿੰਗ ਜਾਂ ਟਰੈਕਿੰਗ ਲਈ ਸਾਈਕਲ ਲੈਣਾ ਜਾਂ ਟਰੈਕਿੰਗ ਲਈ ਸਟਿਕਸ ਲੈਣੀ, ਇੱਥੋਂ ਲੈ ਸਕਦਾ ਜੀ। ਇੱਧਰ ਆਪਣੇ ਬੇਕਰੀ ਹੈ ਜੀ, ਬੇਕਰੀ ਆਈਟਮਸ ਹੁੰਦੀਆਂ ਜੀ। ਤੇ ਆਪਾਂ ਆ ਗਏ ਆ ਜੀ ਹੋਟਲ ਦੇ ਟੈਰਸ ਤੇ ਸੀ। ਟੈਰਸ ਤੇ ਆ ਕੇ ਤੇ ਆ ਵਿਊ ਚੈੱਕ ਕਰੋ ਜੀ ਮੈਕਲੋਡਗੰਜ। ਇਹ ਪੂਰਾ ਸ਼ਹਿਰ ਮੈਕਲੋਡਗੰਜ ਹੈ ਜੀ। ਕੀ ਹਾਲ ਆ ਬਈ? ਪਹਾੜੀ ਕੈਫੇ ਸਾਹਮਣੇ ਆਪਣੇ। ਤੇ ਆਹ ਆਪਾਂ ਹੋਟਲ ਦਾ ਕਿਚਨ ਆ ਜੀ। ਤੇ ਇੱਧਰ ਆਪਾਂ ਚਾਹ ਪੀਤੀ ਸਾਹਮਣੇ ਪੋਸਟ ਆਫਿਸ 'ਚ, ਆਪਾਂ ਚਾਹ ਪੀ ਕੇ ਆਏ ਜੀ। ਬਹੁਤ ਵਧੀਆ ਮੁੰਡੇ ਸੀ, ਮਾਣ ਆਦਰ ਬਹੁਤ ਕੀਤਾ ਉਹਨਾਂ ਨੇ। ਇਹ ਸਾਰੀ ਤਿੱਬਤੀਅਨ ਮੋਨੈਸਟਰੀ ਹੈ। ਕਮਰੇ 'ਚੋਂ ਆ ਕੇ ਆਪਣਾ ਸਾਈਕਲ ਤੇ ਸਮਾਨ ਬੰਨ੍ਹ ਲਿਆ ਜੀ ਤੇ ਆਪਾਂ ਅੱਗੇ ਨੂੰ ਚੱਲਦੇ ਹਾਂ ਹੁਣ ਜੀ। ਧਰਮਕੋਟ ਬਾਗਸੂਨਾਥ ਟੈਂਪਲ ਘੁੰਮਾਂਗੇ ਜੀ। ਆਹ ਆਪਾਂ ਹੋਟਲ 'ਚ ਰੁਕੇ ਸੀ, ਤੋਂ ਆਪਾਂ ਅੱਗੇ ਚੱਲਦੇ ਹਾਂ ਹੁਣ। ਵੀਡੀਓ ਤੱਕ ਅੰਤ ਤੱਕ ਬਣੇ ਰਹੋ ਜੀ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ।
ਮਿਲਦੇ ਆ ਅੱਗੇ। ਤੇ ਆਪਾਂ ਜੀ ਉੱਪਰ ਨੂੰ ਟਰੈਕ ਕਰ ਰਹੇ ਹਾਂ ਜੀ। ਇੱਥੋਂ ਆਏ ਸੀਗੇ ਜੀ। ਤੇ ਆਪਣਾ ਸਾਈਕਲ ਖੜਾ ਜੀ। ਤੇ ਧੁੰਦ ਹੀ ਧੁੰਦ ਆ ਉੱਪਰ ਹੀ। ਧਰਮਕੋਟ ਵੱਲ ਨੂੰ ਆਪਾਂ ਮੂਵ ਹੋ ਰਹੇ ਹਾਂ ਜੀ। ਤੇ ਇੱਧਰ ਹਾਈ ਐਲਟੀਟਿਊਡ, ਥੱਲੇ ਖਾਈ, ਤੇ ਆਪਾਂ ਤਾਂਹ ਨੂੰ ਚੜ੍ਹਦੇ ਜਾਂਦੇ ਪਏ ਹਾਂ। ਆਪਾਂ ਜੀ ਥੱਲੋਂ ਆ ਗਏ ਟਰੈਕ ਚੜ੍ਹ ਕੇ। ਇੱਧਰ ਆਪਾਂ ਨੂੰ ਬੀਬੀ ਮਿਲੀ ਆ, ਜਰਮਨੀ ਤੋਂ ਆ, ਇਹ ਵੀ ਘੁੰਮ ਰਹੇ ਆ ਇੱਥੇ। ਤੇ ਥੱਲੇ ਉਹ ਰਸਤਾ ਥੱਲੇ ਜੋ ਦੇਖ ਰਹੇ ਹੋ ਤੁਸੀਂ, ਉਹ ਜਾਂਦਾ ਪਿਆ ਜੀ ਧਰਮਸ਼ਾਲਾ ਕੈਂਟ ਵੱਲ ਜੀ। ਤੇ ਆਪਾਂ ਉੱਪਰ ਜਾਣਾ ਜੀ, ਇੱਧਰ ਨੂੰ ਰਸਤਾ ਧਰਮਕੋਟ ਸਿਕਿਉਰ। ਇੱਧਰੋਂ ਆਇਆ ਸੀਗਾ ਜੀ। ਤੇ ਆਪਾਂ ਉੱਪਰ ਨੂੰ ਜਾਂਦੇ ਹਾਂ। ਉਹ ਥੱਲੇ ਆਪਣਾ ਸਾਈਕਲ ਖੜਾ ਜੀ। ਇਹ ਟਰੈਕ ਹੈ ਨਾ ਆ ਬਈ, ਟਰੈਕ ਨੂੰ ਮੈਨੂੰ ਲੱਗਦਾ ਜਾਂਦਾ ਰਸਤਾ ਟਰੈਕ ਵਗੈਰਾ ਨੂੰ। ਅੱਗੇ ਜਾ ਕੇ ਬੋਰਡ ਵੇਹਨੇ ਆ, ਫਿਰ ਦੱਸਦੇ ਆ ਤੁਹਾਨੂੰ ਟਰੈਕ ਨੂੰ ਜਾਂਦਾ ਕਿੱਥੇ ਜਾਂਦਾ ਏ। ਆ ਥੱਲੇ ਰਸਤਾ ਜਾਂਦਾ ਏ ਸਿੱਧਾ ਧਰਮਕੋਟ ਨੂੰ। Dustbin before you teach them now how to use a phone, way to Triund. ਇਹ ਬਈ ਤ੍ਰਿਉਂਡ ਨੂੰ ਰਸਤਾ ਜਾਂਦਾ ਏ, ਤ੍ਰਿਉਂਡ ਟਰੈਕ ਨੂੰ, ਤ੍ਰਿਉਂਡ ਟਰੈਕ ਨੂੰ। ਤੇ ਆਪਾਂ ਵਾਪਸੀ ਆਪਣੇ ਥਾਂ ਤੇ ਜਾਂਦੇ ਜੀ, ਥੱਲੇ ਜੀ। ਇੱਧਰੋਂ ਚੜ੍ਹ ਕੇ ਆਹ ਜਗ੍ਹਾ ਤੇ ਆ ਗਏ ਆ ਜੀ। ਤੇ ਉੱਪਰ ਜਗ੍ਹਾ ਤੇ ਪਹਾੜਾਂ 'ਚ ਇਹ ਦਰਖਤ। ਤੇ ਆਪਾਂ ਇੱਧਰ ਨੂੰ ਅੱਗੇ ਵੱਧਦੇ ਹਾਂ। ਸਾਹਮਣੇ ਚਿਲੈਕਸ ਕੈਫੇ ਹੈ ਤੇ ਆਪਾਂ ਉੱਥੇ ਜਾ ਕੇ ਥੋੜ੍ਹਾ ਟਾਈਮ ਰੁਕਾਂਗੇ। ਚੱਲਦੇ ਹਾਂ ਆਪਾਂ ਅੱਗੇ। ਚੱਕ ਕੇ ਚੱਲ ਕੇ ਜੀ ਉੱਪਰ ਆ ਗਏ ਜੀ। ਇੱਥੋਂ ਪੂਰਾ ਧਰਮਕੋਟ ਸ਼ਹਿਰ ਤੇ ਆ ਇੱਥੋਂ ਤ੍ਰਿਉਂਡ ਟਰੈਕ ਸਟਾਰਟ ਹੋ ਜਾਂਦਾ ਜੀ। ਇੱਦੋਂ ਉੱਪਰ ਤ੍ਰਿਉਂਡ ਟਰੈਕ ਚਲਾ ਜਾਂਦਾ। ਉਹ ਆਪਣਾ ਸਾਈਕਲ ਖੜਾ ਜੀ। ਇੱਧਰ ਮਾਤਾ ਥੱਲੇ ਪਤਾ ਨਹੀਂ ਕੀ ਦੇਖਣ ਆਉਂਦੇ ਪਏ ਆ। ਤੇ ਇਹ ਰੋਡ ਤੇ ਆਪਾਂ ਉੱਪਰ ਜਾਵਾਂਗੇ, ਫਿਰ ਇਹਨੇ ਟਰੈਕ ਕਰਦੇ ਆ।